ਅੱਜ ਤੜਕਸਾਰ ਸਵੇਰੇ ਇੱਕ ਬੜੀ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕੋਹਰੇ ਤੇ ਧੁੰਦ ਕਰਕੇ ਚਾਰ ਜਿਹੜੇ ਪੁਲਿਸ ਦੇ ਜਵਾਨ ਨੇ ਬੱਸ ਹਾਦਸੇ ਦੇ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਜ਼ਿਲ੍ਹਾ ਗੁਰਦਾਸਪੁਰ ਦੇ ਸੀ, ਇੱਕ ਮਹਿਲਾ ਕਾਂਸਟੇਬਲ ਸੀ ਤੇ ਦੂਸਰਾ ਗੁਰਪ੍ਰੀਤ ਸਿੰਘ ਗੋਪੀ ਜੋ ਬੱਸ ਦਾ ਚਾਲਕ ਸੀ, ਡਰਾਈਵਰ ਸੀ। ਤਾਂ ਤੁ- ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦਾ ਪੂਰੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਬਣਿਆ ਵਾ। ਅਸੀਂ ਖੜ੍ਹੇ ਹਾਂ ਅਮੀਰਪੁਰ ਦੇ ਪਿੰਡ 'ਚ, ਜਿੱਥੋਂ ਦਾ ਗੁਰਪ੍ਰੀਤ ਸਿੰਘ ਗੋਪੀ ਰਹਿਣ ਵਾਲਾ ਸੀ। ਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਜਵਾਨਾਂ ਤੋਂ ਇਲਾਵਾ ਨਾਲ ਦੀ ਨਾਲ ਇਹ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਗਲਿਆਰਿਆਂ ਦੇ ਵਿੱਚੋਂ ਵੀ ਲੀਡਰ ਇੱਥੇ ਲਗਾਤਾਰ ਪਹੁੰਚੇ ਨੇ ਉਸ ਪੁਲਿਸ ਜਵਾਨ ਨੂੰ ਸ਼ਰਧਾਂਜਲੀ ਦੇਣ ਵਾਸਤੇ। ਦੂਸਰੇ ਪਾਸੇ ਤਸਵੀਰ ਇੱਕ ਐਸੀ ਹੈ ਕਿ ਉਸਦੀ ਮਾਂ ਜਿਹੜੀ ਬੁੱਢ ਰਹੀ ਹੈ, ਆਪਣੇ ਪੁੱਤ ਨੂੰ ਬਾਰ-ਬਾਰ ਯਾਦ ਕਰਕੇ ਰੋ ਰਹੀ ਹੈ, ਬਿਲਕ ਰਹੀ ਹੈ ਕਿ ਉਸਦਾ ਜਵਾਨ ਪੁੱਤ ਸੀ ਜਿਸ ਦੇ ਦੋ ਬੱਚੇ ਸੀ, ਇੱਕ ਬੇਟੀ ਸੀ, ਇੱਕ ਬੇਟਾ ਸੀ, ਜਿਨ੍ਹਾਂ ਨੂੰ ਆਪਣੇ ਪਿੱਛੇ ਛੱਡ ਗਿਆ ਵਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਆ, ਹਰ ਇੱਕ ਦੇ ਅੱਖ ਦੀਆਂ ਅੱਖਾਂ ਜਿਹੜੀਆਂ ਨੇ ਪਾਣੀ ਦੇ ਨਾਲ ਭਰੀਆਂ ਨੇ। ਦੂਸਰੀ ਪਾਸੇ ਤਸਵੀਰ ਆ ਕਿ ਜਦੋਂ ਕੋਈ ਪੁਲਿਸ ਦਾ ਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦਾ ਵਾ ਤੇ ਜਵਾਨਾਂ ਵੱਲੋਂ ਸੰਸਕਾਰ ਮੌਕੇ ਸ਼ਮਸ਼ਾਨ ਘਾਟ ਪਹੁੰਚ ਕੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਗਮਗੀਨ ਮਾਹੌਲ ਬਣਿਆ ਵਾ। ਮਾਤਾ ਜੋ ਵਾ ਬਾਰ-ਬਾਰ ਆਪਣੇ ਪੁੱਤ ਨੂੰ ਗੁਰਪ੍ਰੀਤ ਸਿੰਘ ਗੋਪੀ ਨੂੰ ਯਾਦ ਕਰਦੀ ਪਈ ਹੈ ਤੇ ਬਿਲਖ ਰਹੀ ਹੈ। ਉਸਦਾ ਜਵਾਨ ਪੁੱਤ ਡਿਊਟੀ ਦੇ ਦੌਰਾਨ ਮ- ਉਸਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਇਲਾਕੇ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਮਾਹੌਲ ਤੁਸੀਂ ਦੇਖ ਸਕਦੇ ਹੋ, ਹਰ ਇੱਕ ਦੀ ਅੱਖ ਜਿਹੜੀ ਆ ਭਰੀ ਹੈ, ਨਮ ਹੋਈ ਹੈ ਪਾਣੀ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸ਼ਰਧਾਂਜਲੀ ਜਿਹੜੀ ਆ ਉਹਦਾ ਅੰਤਿਮ ਜਿਹੜਾ ਸੰਸਕਾਰ ਜਿਹੜਾ ਵਾ ਕੀਤਾ ਜਾ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੁੱਖ ਆ ਪਰਿਵਾਰ ਦੇ ਨਾਲ ਜ਼ਰੂਰ ਸਾਂਝਾ ਕਰਨ ਰਾਜਨੀਤਿਕ ਵੀ ਪਹੁੰਚੇ ਨੇ, ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਪਰ ਮਾਂ ਬਾਪ ਵਾਸਤੇ ਬੜਾ ਮੁਸ਼ਕਲ ਦਾ ਸਮਾਂ ਵਾ। ਉਹ ਜਿਹੜਾ ਸਮਾਂ ਵਾ ਮਾਂ ਬਾਪ ਵਾਸਤੇ, ਉਸਦੀ ਮਾਂ ਦੇ ਸਾਹਮਣੇ ਉਸ ਦੇ ਜਵਾਨ ਪੁੱਤ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਵਾ ਤੇ ਮਾਂ ਵੀ ਕਿਤੇ ਨਾ ਕਿਤੇ ਬਿਲਕ ਰਹੀ ਹੈ, ਆਪਣੇ ਪੁੱਤ ਨੂੰ ਬਾਰ-ਬਾਰ ਯਾਦ ਕਰ ਰਹੀ ਹੈ। ਜ਼ਰੂਰ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਗਮਗੀਨ ਮਾਹੌਲ ਬਣਿਆ ਪੂਰੇ ਇਲਾਕੇ ਦੇ ਵਿੱਚ। ਲਗਾਤਾਰ ਰਾਜਨੀਤਿਕ ਲੀਡਰ ਜਿਹੜੇ ਨੇ ਗਲਿਆਰਿਆਂ ਦੇ ਵਿੱਚ ਪਹੁੰਚੇ ਆ। ਇਹ ਮਾਂ ਵਾ ਬਜ਼ੁਰਗ ਜਿਹੜੀ ਬਿਲਕ ਰਹੀ ਹੈ, ਆਪਣੇ ਪੁੱਤ ਨੂੰ ਬਾਰ-ਬਾਰ ਯਾਦ ਕਰ ਰਹੀ ਹੈ, ਗੁਰਪ੍ਰੀਤ ਸਿੰਘ ਗੋਪੀ ਨੂੰ, ਜਿਸ ਦੀ ਅੱਜ ਡਿਊਟੀ ਦੇ ਦੌਰਾਨ ਮੌਤ ਹੋ ਜਾਂਦੀ ਹੈ। ਆਪਣੇ ਪਿੱਛੇ ਦੋ ਬੱਚੇ, ਇੱਕ ਧੀ ਤੇ ਇੱਕ ਪੁੱਤ ਜਿਹੜਾ ਵਾ ਛੱਡ ਗਿਆ ਵਾ। ਦੇਖ ਸਕਦੇ ਹੋ ਤਸਵੀਰਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਵਾ, ਮਾਂ ਦਾ ਵਿਚਾਰੀ ਦਾ ਬਿਲਕ ਰਹੀ ਹੈ। ਬਜ਼ੁਰਗ ਮਾਂ ਵਾ ਰੋ ਰੋ ਕੇ ਆਪਣੇ ਪੁੱਤ ਨੂੰ ਯਾਦ ਕਰ ਰਹੀ ਆ।
ਉਹ ਮੇਰੇ ਨਾਲ ਕਿਵੇਂ
ਤਾਂ ਜਵਾਨ ਪੁੱਤ
ਸੋਹਣਿਆ
ਜਵਾਨ ਪੁੱਤ ਡਿਊਟੀ ਦੇ ਦੌਰਾਨ ਚਲਾ ਜਾਂਦਾ।
ਠਾਲੇਗਾ? ਉਹ ਘੜੀ ਕੁ ਮੈਂ ਨਾ ਉੱਠਾਂ, ਉਹ ਮੇਰਾ ਬੱਚਾ ਮੈਨੂੰ ਆਵਾਜ਼ਾਂ ਮਾਰੇ, ਮਾਤਾ ਝੂਠੀ ਕਿਉਂ ਨੀ ਆ? ਉਹ ਮੈਨੂੰ ਛੇ ਵਜੇ ਤੋਂ ਪਹਿਲੇ ਠਾਲਣਾ, ਆਖਣਾ ਮਾਤਾ ਤੂੰ ਪਹਿਲਾਂ ਨਹਾਉਣਾ ਤੇ ਮੈਂ ਪਹਿਲੇ ਨਹਾਲਾਂ।
ਮਾੜੀ ਇੱਥੇ
ਬੱਚਿਆ, ਅੱਜ ਬੱਚਿਆ, ਅੱਜ ਕਿੰਨੋਂ ਨਵਾਲਣੀਆਂ? ਓ ਮੇਰਿਆ ਪੁੱਤਾ, ਹੁਣ ਕਿੰਨੀਆਂ ਵਾਰੀਆਂ ਲੈਣੀਆਂ ਈ ਆ? ਮੇਰਿਆ ਬੱਚਿਆ, ਓ ਮੇਰਿਆ ਬੱਚਿਆ, ਉੱਠ ਜਾ ਮੇਰਿਆ ਸੋਹਣਿਆ। ਓ ਇੱਕ ਵਾਰੀ ਉੱਠ ਕੇ ਆਵਾਜ਼ ਤਾਂ ਦੇ ਦੇ। ਓ ਮੇਰਿਆ ਬੱਚਿਆ ਓਏ, ਓ ਮੈਨੂੰ ਆਵਾਜ਼ ਦੇ ਦੇ। ਓ ਮੈਨੂੰ ਸੁੱਤੀ ਨੂੰ ਆਵਾਜ਼ ਕਿੰਨੇ ਦੇਣੀ ਆ? ਬੱਚਿਆ, ਨਹਾਉਣ ਵੱਲੋਂ ਕਿੰਨੇ ਕਹਿਣਾ? ਓ ਰਾਤ ਨੂੰ ਮੇਰੀਆਂ ਲੱਤਾਂ ਕਿੰਨੇ ਕੁੱਟਣੀਆਂ? ਬੱਚਿਆ, ਓ ਸੋਹਣਿਆ, ਓ ਮੇਰੀਆਂ ਲੱਤਾਂ ਕੌਣ ਕੁੱਟੇਗਾ? ਸੋਹਣਿਆ, ਅੱਧੀ ਰਾਤ ਨਾਣ ਕੇ ਵੀ ਲੱਤਾਂ ਕੁੱਟਦਾ ਹਾਂ। ਆਖਣਾ ਮਾਤਾ ਤੇਰੀਆਂ ਸੀਸਾਂ ਮੈਨੂੰ ਲੱਗਣੀਆਂ ਵਾ। ਉਹ ਬੱਚਿਆ, ਅੱਜ ਸੀਸਾਂ ਕਿੱਥੇ ਗਈਆਂ? ਉਹ ਸੋਹਣਿਆ, ਅੱਜ ਸੀਸਾਂ ਕਿੱਥੇ ਗਈਆਂ? ਆਖਣਾ ਮਾਤਾ ਦੀਆਂ ਗਾਲਾਂ ਘਿਓ ਦੀਆਂ ਨਾਲਾਂ। ਉਹ ਬੱਚਿਆ, ਉਹ ਬੱਚਿਆ, ਅੱਜ ਗਾਲਾਂ ਹੀ ਖਾ ਲਾ। ਉਹ ਸੋਹਣਿਆ, ਉੱਠ ਕੇ ਗਾਲਾਂ ਖਾ ਲਾ। ਉਹ ਮੇਰਿਆ ਬੱਚਿਆ, ਉੱਠ ਜਾ। ਉਹ ਬੱਚਿਆਂ ਨਾਲ ਲਾਡ ਕਰ ਲੈ। ਓਏ ਓਕੇ ਬਾਏ ਕਹਿਣ ਵਾਲਿਆ, ਆਖਣਾ ਮੰਮੀ ਉਹ ਕਮਲ ਸੁੱਤੀ ਰਹਿਣ ਦੇ, ਉਹਨੇ ਮੁੰਡਾ ਫੜਿਆ ਆ। ਉਹ ਬੱਚਿਆ, ਬੱਚਿਆ ਓਏ, ਓ ਮੈਂ ਹੁਣ ਝਿੜਕਾਂ ਕਿੰਨੋਂ ਦੇਣੀਆਂ? ਓ ਮੇਰਿਆ ਬੱਚਿਆ, ਇਹਨਾਂ ਬੱਚਿਆਂ ਨਾਲ ਲਾਡ ਕਿੰਨੇ ਕਰਨਾ? ਓ ਮੇਰਿਆ ਸੋਹਣਿਆ, ਇੱਕ ਵਾਰੀ ਤੇ ਉੱਠ ਜਾ। ਓ ਮੇਰਿਆ ਸੋਹਣਿਆ ਓਏ, ਓ ਮੇਰਿਆ ਹੀਰਿਆ, ਓ ਬੱਚੇ ਪਾਪਾ ਕਿੰਨੋਂ ਕਹਿਣਗੇ? ਓ ਬੱਚਿਆ, ਓ ਬੱਚਿਆ, ਵੇਖ ਲੋ ਅਨੂਰ, ਅਨੂਰ ਬੱਚਾ ਵੇਖ, ਅਨੂਰ, ਅਨੂਰ ਪਾਪਾ ਨਹੀਂ ਲੱਭਣਾ।
ਜੀ ਬਿਲਕੁਲ, ਦੇਖ ਸਕਦੇ ਹੋ ਕਿਸ ਤਰੀਕੇ ਦਾ ਗਮਗੀਨ ਮਾਹੌਲ ਬਣਿਆ ਵਾ। ਕੋਈ ਸ਼ਬਦ ਹੀ ਨਹੀਂ ਕਹਿਣ ਨੂੰ ਹੈਗੇ ਜਿਸ ਤਰੀਕੇ ਦਾ ਮਾਹੌਲ ਬਣਿਆ ਇਸ ਪਿੰਡ ਦੇ ਵਿੱਚ, ਅਮੀਰਪੁਰ ਦੇ ਵਿੱਚ, ਕਿ ਇੱਕ ਬੱਸ ਦਾ ਡਰਾਈਵਰ ਜਿਹੜਾ ਸਵੇਰੇ ਹਾਦਸੇ ਦੌਰਾਨ ਜਿਸ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹਰ ਇੱਕ ਦੀ ਅੱਖ ਆ, ਮਾਂ ਬਾਰ-ਬਾਰ ਉਸ ਦੀਆਂ ਪੁਰਾਣੀਆਂ ਗੱਲਾਂ ਯਾਦ ਕਰ ਰਹੀ ਹੈ, ਬਿਲਕ ਰਹੀ ਹੈ ਮਾਂ, ਪੁਰਾਣੀਆਂ ਗੱਲਾਂ ਯਾਦ ਕਰਕੇ ਤੜਫ ਰਹੀ ਹੈ ਕਿ ਮੇਰੇ ਪੁੱਤ ਨੂੰ ਗਰਮੀ ਬੜੀ ਲੱਗਦੀ ਸੀ, ਉਹਨੂੰ ਤੁਸੀਂ ਅੱਗ ਲਾ ਦਿੱਤੀ ਗਈ ਹੈ। ਵੇਖੋ, ਇਹ ਮੈਂ ਕਹਿਣਾ ਚਾਹੂੰਗਾ ਕਿ ਆਪਣੇ ਕੋਲ ਨਹੀਂ ਸ਼ਬਦ ਹੈਗੇ, ਅਸੀਂ ਇੱਥੇ ਕੀ ਕਹਿ ਸਕਦੇ ਹਾਂ। ਇਸ ਹਾਦਸੇ ਦੇ ਦੌਰਾਨ ਜਦੋਂ ਮੌਤ ਹੋ ਜਾਂਦੀ ਆ, ਉਸ ਪਰਿਵਾਰ ਦਾ ਦੁੱਖ ਉਹ ਸਭ ਲੋਕ ਸਮਝ ਸਕਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਮੌਤ ਹੁੰਦੀ ਹੈ, ਜਵਾਨ ਪੁੱਤ ਸ਼ਹਾਦਤ ਜਦੋਂ ਸ਼ਹੀਦੀ ਜਦੋਂ ਆ ਜਾਂਦਾ ਵਾ।
ਤੇ ਹੁਣ ਅੰਤਿਮ ਸੰਸਕਾਰ ਜਿਹੜਾ ਵਾ gurpeet singh ਜੋ ਕਿ ਡਰਾਈਵਰ ਸੀਗਾ, ਉਹਦਾ ਅੰਤਿਮ ਸੰਸਕਾਰ ਜਿਹੜਾ ਵਾ ਜੱਦੀ ਪਿੰਡ ਅਮੀਰਪੁਰ ਦੇ ਵਿੱਚ ਕੀਤਾ ਜਾ ਰਿਹਾ।
ਤੁਸੀਂ ਦੇਖਦੇ ਹੋ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਮਾਂ ਬਿਲਕ ਰਹੀ ਹੈ, ਪੁਲਿਸ ਦੇ ਉੱਚ ਅਧਿਕਾਰੀ ਵੀ ਲਗਾਤਾਰ ਪਹੁੰਚੇ ਨੇ ਉਸ ਨੌਜਵਾਨ ਨੂੰ ਸ਼ਰਧਾਂਜਲੀ ਦੇਣ।
ਪੂਰੇ ਪਾਸੇ ਪੂਰੇ ਪਿੰਡ ਦੇ ਵਿੱਚ ਜਿਹੜਾ ਮਾਹੌਲ ਵਾ ਕਾਫੀ ਗਮਗੀਨ ਹੈਗਾ ਵਾ। ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਵਾ। ਦੱਸਿਆ ਜਾ ਰਿਹਾ ਕਿ ਪਿਤਾ ਦੀ ਨੌਕਰੀ ਜਿਹੜੀ ਹੈ gurpreet ਸਿੰਘ ਦੀ ਹੋਈ ਸੀਗੀ।
ਮਾਂ ਪਗਲੀ ਹੋਈ ਹੈ।
ਪਿਤਾ ਜਿਹੜੇ ਹੈਗੇ ਸੀਗੇ
ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਸ਼ਮਸ਼ਾਨ ਘਾਟ ਦੇ ਦੀਆਂ ਤਸਵੀਰਾਂ ਨੇ ਸਿੱਧੀਆਂ। ਬੱਚੇ ਆ ਛੋਟੇ ਬਿਲਕ ਰਹੇ, ਅੱਜ ਬਾਪ ਨੂੰ ਯਾਦ ਕਰਦੇ ਆ। ਹਰ ਇੱਕ ਦੀ ਅੱਖ ਜਿਹੜੀ ਆ ਭਰ ਗਈ ਆ, ਪਾਣੀ ਨਾਲ ਭਰੀ ਹੈ। ਤਸਵੀਰਾਂ ਜੀ ਬਿਲਕੁਲ ਜੀ, ਦੇਖ ਸਕਦੇ ਹੋ ਤੁਸੀਂ ਅਧਿਕਾਰੀ, ਪੁਲਿਸ ਦੇ ਉੱਚ ਅਧਿਕਾਰੀ, ਨਾਲ ਦੀ ਨਾਲ ਰਾਜਨੀਤਿਕ ਲੀਡਰ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ।
ਬਹੁਤ ਕੋਈ ਲਫ਼ਜ਼ ਨਹੀਂ ਵੀ ਇਸ ਦੁੱਖ ਨੂੰ ਔਰ ਇਸ ਪਰਿਵਾਰ ਦੇ ਏਡੇ ਵੱਡੇ ਦੁਖਾਂਤ ਨੂੰ ਕਿਸੇ ਲਫ਼ਜ਼ਾਂ ਦੇ ਵਿੱਚ ਦੱਸਿਆ ਜਾ ਸਕੇ। ਮੇਰਾ ਇਸ ਪਰਿਵਾਰ ਦੇ ਨਾਲ ਬਹੁਤ ਪੁਰਾਣਾ ਸੰਬੰਧ, ਸਰਦਾਰ ਵਸਨ ਸਿੰਘ ਜੀ ਦਾ ਇਹ ਦੋਹਤਰਾ ਸੀਗਾ, ਉਹਨਾਂ ਦੀ ਬੇਟੀ ਇੱਥੇ ਰਹਿੰਦੀ ਸੀ ਔਰ ਕੱਲ੍ਹ ਹੀ ਅਸੀਂ ਇਕੱਠੇ ਸੀਗੇ। ਗੁਰਪ੍ਰੀਤ ਦੀ ਡਿਊਟੀ ਕੱਲ੍ਹ ਪਾਇਲਟ ਦੇ ਉੱਪਰ ਲੱਗੀ ਸੀ ਔਰ ਦੁਪਹਿਰ ਨੂੰ ਅਸੀਂ ਖਾਣਾ ਵੀ ਇਕੱਠੇ ਖਾਧਾ। ਮੈਨੂੰ ਨਹੀਂ ਸੀ ਪਤਾ ਕਿ ਅਗਲੀ ਖਬਰ ਇੰਨੀ ਮਾੜੀ ਅਗਲੇ ਦਿਨ ਆਊਗੀ। ਸੋ ਕੋਈ ਲਫ਼ਜ਼ ਨਹੀਂ ਆ, ਪਰਮੇਸ਼ਵਰ ਕਿਰਪਾ ਕਰੇ। ਅੱਜ ਪਰਿਵਾਰ ਦੇ ਉੱਪਰ ਬਹੁਤ ਵੱਡਾ ਦੁਖਾਂਤ ਆਇਆ, ਕੋਈ ਲਫ਼ਜ਼ ਨਹੀਂ। ਉਹਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਇਹ ਇਹਦੀ ਭਰਮਾਈ ਨਹੀਂ ਹੋ ਸਕਦੀ, ਨਾ ਹੀ ਕੋਈ ਐਸੀ ਚੀਜ਼ ਆ ਜਿਹਦੀ ਇਹਦੀ ਇਹਦੀ ਕੋਈ ਕੀਮਤ ਵੀ ਨਹੀਂ ਅਦਾ ਕੀਤੀ ਜਾ ਸਕਦੀ। ਪਰ ਜੋ ਵੀ ਸਰਕਾਰ ਵੱਲੋਂ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਪਰਿਵਾਰ ਨੂੰ ਮਿਲਣ, ਤਾਂ ਕਿ ਉਹਦੇ ਦੁੱਖ ਦੇ ਵਿੱਚ ਕਿਤੇ ਨਾ ਕਿਤੇ ਕੁਛ ਕਮੀ ਆ ਜਾਵੇ। ਉਹ ਉਹ ਘਟਨਾ ਨਹੀਂ, ਇਹ ਸਾਰੀ ਉਮਰ ਦਾ ਇੱਕ ਬਹੁਤ ਵੱਡਾ ਦੁਖਾਂਤ ਆ। ਪਰ ਸਰਕਾਰ ਦੀ ਸਪੋਰਟ ਜਿਹੜੀ ਆ ਅੱਜ ਬਹੁਤ ਲੋੜ ਆ ਔਰ ਸਮਾਜ ਦੀ ਵੀ ਬਹੁਤ ਲੋੜ ਆ ਇਸ ਪਰਿਵਾਰ ਨੂੰ। ਸੋ ਅਸੀਂ ਸਾਰੇ ਜੋ ਹਿੰਮਤ ਨਾਲ ਅਸੀਂ ਕਰ ਸਕਾਂਗੇ ਉਹ ਜ਼ਰੂਰ ਕਰਾਂਗੇ।
ਬਿਲਕੁਲ, ਬੱਚੇ ਛੋਟੇ ਛੋਟੇ ਆ, ਇੱਕ ਬੇਟੀ ਹੈ, ਬੇਟਾ।
ਬਿਲਕੁਲ, ਅੱਜ ਉਹਦਾ ਉਹਦੇ ਬੱਚੇ ਦਾ ਬਰਥਡੇ ਆ, ਉਹ ਇਹਦੀ ਇਸ ਤੋਂ ਵੱਧ ਕੀ ਟ੍ਰੈਜਡੀ ਹੈ ਜੀ। ਔਰ ਇਹ ਇਹਦੇ ਫਾਦਰ ਵੀ ਬੜੀ ਛੋਟੀ ਉਮਰ ਦੇ ਵਿੱਚ ਵਿਦਾ ਹੋ ਗਏ ਸੀ ਗੁਰਪ੍ਰੀਤ ਜੀ। ਸੋ ਅੱਜ ਉਹਦੇ ਉਹਨੇ ਖੁਸ਼ੀਆਂ ਦਾ ਦਿਨ ਸੀ, ਉਹਨੇ ਅੱਜ ਆ ਕੇ ਆਪਣੇ ਬੱਚੇ ਦਾ, ਮਤਲਬ ਕੋਈ ਲਫ਼ਜ਼ ਹੀ ਨਹੀਂ ਸਾਰੇ ਇਸ ਇਸ ਦੁਖਾਂਤ ਨੂੰ ਕਿਸੇ ਲਫ਼ਜ਼ਾਂ ਦੇ ਵਿੱਚ ਦੱਸਿਆ ਹੀ ਨਹੀਂ ਜਾ ਸਕਦਾ। ਇਹ ਤਾਂ ਜਿਸ ਤਨ ਜਾਣੇ ਉਹ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਅੱਜ ਉਹਦੇ ਪਰਿਵਾਰ ਨੂੰ ਪੁੱਛੋ ਵੀ ਕੀ ਹਾਲ ਆ, ਉਹਦੀ ਵਾਈਫ ਨੂੰ, ਉਹਦੀ ਮਦਰ ਨੂੰ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਕਰ ਸਕਾਂਗੇ ਕਰਾਂਗੇ ਜੀ।
ਜੀ ਬਿਲਕੁਲ, ਪੰਜਾਬ ਸਰਕਾਰ ਦੇ ਨੁਮਾਇੰਦੇ ਸੀ, ਜਿਸ ਤਰੀਕੇ ਨਾਲ ਉਹਨਾਂ ਦੱਸਿਆ ਕਿ ਅੱਜ ਉਹਨਾਂ ਦੇ ਪੁੱਤ ਦਾ ਬਰਥਡੇ ਸੀ, ਅੱਜ ਜਨਮ ਦਿਨ ਸੀ, ਅੱਜ ਖੁਸ਼ੀਆਂ ਦਾ ਦਿਨ ਸੀ ਘਰ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਉਹ ਅਲਵਿਦਾ ਕਹਿ ਜਾਂਦਾ ਵਾ ਇਸ ਦੁਨੀਆ ਨੂੰ। ਤੇ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਡਿਊਟੀ ਦੌਰਾਨ ਮੌਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬਹਿਲ ਸਾਹਿਬ ਦਾ ਵੀ ਕਹਿਣਾ ਵਾ, ਪੰਜਾਬ ਸਰਕਾਰ ਦੇ ਨੁਮਾਇੰਦੇ ਨੇ, ਕਿ ਪੰਜਾਬ ਸਰਕਾਰ ਵੱਲੋਂ ਵੀ ਵੱਧ ਤੋਂ ਵੱਧ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ ਕੀਤੀ ਜਾਵੇਗੀ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਗੁਰਦਾਸਪੁਰ।